ਅੱਜ ਉਪਿੰਦਰ ਤੇ ਨਿਮਰਤ ਦੀ ਸੁਬਹ ਸੁਬਹ ਲੱਗ ਰਹੀ ਹੈ ਕਲਾਸ। ਉਪਿੰਦਰ ਤਾਂ ਚਾਰ ਚੱਕਰ ਲਾ ਕੇ ਪਾਰਕ ਦੇ ਵਿੱਚ ਆ ਗਿਆ ਸਵੇਰੇ ਸਵੇਰੇ ਡਾਂਟ ਖਾ ਕੇ।
ਹੁਣ ਤਾਂ ਮੈਂ ਐਕਟਿਵ ਹੋ ਗਿਆ।
ਐਕਟਿਵ ਹੋ ਗਿਆ, ਉਹ ਤਾਂ ਜਾ ਨਹੀਂ ਰਿਹਾ ਸੀ। ਇੱਕ ਵਾਰੀ ਮੁਸ਼ਕਲ ਲੱਗਦਾ ਜਾਣਾ, ਫੇਰ ਵਧੀਆ। ਤੇ ਹੁਣ ਨਿਮਰਤ ਜਾ ਰਹੀ ਹੈ। ਨਿਮਰਤ ਕੀ ਕਰਨ ਜਾ ਰਹੀ ਹੈ? ਨਿਮਰਤ ਤਾਂ ਝੂਲੇ ਝੂਲਣ ਜਾ ਰਹੀ ਹੈ ਤੇ ਨਾਲ ਚੱਕ ਲਿਆ ਡੰਡਾ ਵੀ ਜੇ ਕੋਈ ਸ਼ੇਰ ਚੀਤਾ ਮਿਲਿਆ।
ਚਲੋ ਬਈ ਆ ਜਾ, ਮੈਂ ਜਾਣਾ
ਦਿਖਾਈ ਨਿਮਰਤ ਡੰਡਾ, ਤਾਂ ਫਿਰ ਮਾਰ ਸਿੱਟਿਓ, ਠੀਕ ਹੈ? ਡਰਨਾ ਨਹੀਂ, ਡਰਨਾ ਨਹੀਂ ਹੈਗਾ ਗਾ, ਸ਼ੇਰ ਚੀਤਾ ਮਿਲਿਆ ਚੰਗਾ।
ਪਾਪਾ ਲੈ ਡਿਊਟੀ ਤੋਂ।
ਹਾਂ ਨਿਮਰਤ, ਤੈਨੂੰ ਪਤਾ ਅੱਜ ਮੈਂ ਗਰਾਊਂਡ ਤੇ ਚਾਰ ਗੇੜੇ ਲਾ ਕੇ ਆਇਆ।
ਹਾਂ, ਪਤਲੇ ਤਾਂ ਦਿਖਦਾ ਨਹੀਂ।
ਲੈ ਪਾਪਾ ਤੋਂ ਪੁੱਛ ਲੈ, ਪਾਪਾ ਤੋਂ ਪੁੱਛ ਲੈ।
ਵੀ ਯਾਰ ਅੱਜ ਚਾਰ ਚੱਕਰ ਲਾ ਕੇ ਆਇਆ।
ਕਹਿੰਦੀ
ਚਾਰ ਚੱਕਰ ਲਾਂਦਿਆ ਤਾਂ ਥੋੜਾ ਜਿਹਾ ਬੰਦਾ ਪਤਲਾ ਹੁੰਦਾ।
ਇੱਕ ਦਿਨ ਚ ਪਤਲਾ ਥੋੜੀ ਨਾ ਹੋ ਜਾ।
ਇੱਕ ਦਿਨ ਚ ਥੋੜਾ ਹੋ ਜਾਊਗਾ।
ਇੱਕ ਦਿਨ ਚ ਪਤਲੇ ਨਹੀਂ ਹੁੰਦੇ, ਘੱਟ ਤੋਂ ਘੱਟ ਮਹੀਨਾ ਦੋ ਮਹੀਨਾ ਦੌੜਨਾ ਹੁੰਦਾ, ਫਿਰ ਜਾ ਕਰਨਾ।
ਹਾਂ,
ਗਿਆ ਸੀ ਵੀਰਾ।
ਇਹਨਾਂ ਤਾਂ ਪਤਲੇ ਹੋ ਜਾਏਗਾ। ਚੱਲ
ਨਹੀਂ, ਮਹੀਨਾ ਦੋ ਮਹੀਨਾ ਨਹੀਂ ਹੁੰਦਾ ਵੀ, 15 ਦਿਨ ਚ ਹੀ ਹੋ ਜਾਊਗਾ ਪਰ
ਚੱਲ, ਪਤਲਾ ਤਾਂ ਹੋ ਜੂ ਇਹ, ਪਤਲਾ ਤਾਂ ਹੋ ਜੂ।
ਖਿੱਚਣਾ ਪਊਗਾ।
ਸ਼ਡਿਊਲ ਬਣਾਉਣਾ ਪੈਂਦਾ ਫਿਰ ਆਪਣਾ, ਉਸ ਹਿਸਾਬ ਨਾਲ ਹੀ ਹੈ ਨਾ। ਹਰ ਦਿਨ ਮੈਂ ਠੰਡੇ ਠੰਡੇ ਹੱਥ ਨਾਲ ਲਾ।
ਕਰ ਜਾਓ, ਕੀ ਕਰਦੀ ਹੈ? ਕੀ ਕਰਦੀ ਹੈ? ਨੀ
ਆਹ ਆਹ, ਮੈਨੂੰ ਪਤਾ ਕੀ ਕਰ ਰਿਹਾ।
ਕੀ ਕਰਦੀ ਹੈ?
ਕਿਸੀ
ਇਹ ਕੀ ਕਰਦੀ ਹੈ?
ਦੁਲਹਨ।
ਕੀ ਕਰਦੀ ਹੈ?
ਇਹ ਕੀ ਕਰਦਾ?
ਇਹ ਥੋੜੀ ਜਿਹੀ ਦਾੜ੍ਹੀ ਆ ਗਈ ਸੀ।
ਕੀ ਬਣਾਇਆ ਪਾਪਾ ਨੂੰ?
ਕੀ ਹੈ
ਕੁੜੀ ਬਣਾਇਆ ਪਰ ਦਾੜੀ ਆ ਗਈ ਕਹਿੰਦੀ।
दाढ़ी भी देख लीजिए इसकी।
ਦਾੜੀ ਕਿਵੇਂ ਆ ਗਈ ਨਿਮਰਤ?
ਇਹ? ਵਾਲੀ ਕੁੜੀ ਇੱਧਰ ਇੱਧਰ ਹੈ।
ਦਾੜੀ ਕਿਵੇਂ ਆ ਗਈ?
ਓਏ,
ਦਾੜੀ ਨੂੰ ਆਪਾਂ ਕੱਟ ਦਈਏ ਦਾੜੀ ਨੂੰ।
ਇਹਨੂੰ ਐ ਫਿਰ ਚੰਗੀ ਤਰ੍ਹਾਂ ਤਾਂ ਦੇ ਫਿਰ, ਐ ਕਿਵੇਂ ਕੁੜੀ ਉਹਨੂੰ ਵੀ ਆ ਦੇ ਇੱਧਰ ਨੂੰ, ਇੱਧਰੋਂ ਤਾਂ ਠੀਕ ਆ, ਇੱਧਰ ਆਏ।
दाढ़ी ਨੂੰ ਕੱਟ ਦੇ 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 ਦੇ। ਇਹ ਦੁਲਹਨ ਦੀ ਬੜੀ
ਦੁਲਹਨ ਬਣਾਊ ਇਹ ਤਾਂ।
ਤੇ
ਭਾਈ ਤੁਹਾਡੀ ਦੁਲਹਨ ਦੇ ਤਾਂ ਦਾੜੀ ਆ।
दाढ़ी को दाढ़ी दाढ़ी
ਇਹ ਦਾੜੀ ਵਾਲੀ ਦੁਲਹਨ ਦਾ ਕੀ ਕਰੀਏ?
ਕਿੱਥੇ?
ਦੁਲਹਨ ਵਾਲੀ ਦੁਲਹਨ ਦਾ, ਹਾਂ,
ਨਿਮਰਤ, ਇਹ ਲਾ, ਇਹ ਕੀ ਬਣਾਇਆ ਦੁਲਹਨ? ਇਹ ਦਾੜੀ ਇੱਧਰ ਆ।
ਦਾੜੀ ਵਾਲੀ ਦੁਲਹਨ
ਦੁਲਹਨ ਤਾਂ ਬੁੱਢੀ ਵੀ ਆ, ਚਿੱਟੀ ਦਾੜੀ।
ਦੱਸ। ਇਹ ਤਾਂ ਦਾੜੀ ਅਬੂ ਮੈਂ ਮਰ ਜਾ, ਕਹੇ ਜੀ ਦੁਲਹਨ ਲਿਆਂਦੀ ਇਹਨਾਂ ਨੇ।
ਇੱਧਰ ਚਿੱਟੀ ਦਾੜੀ ਵਾਲੀ ਹੈ, ਦਾੜੀ ਚਿੱਟੀ ਵੀ ਹੈ ਥੋੜੀ ਥੋੜੀ ਹੈ। ਓਏ, ਅਰੇ
ਦੱਸ ਹੁਣ, ਪਹਿਲਾਂ ਦੇਖਣਾ ਸੀ ਭੈਣੇ।
गाइस, एक और दुल्हन है हमारी, ये वाली। ये रही हमारी दूसरी दुल्हन।
ਹਾਂ,
ਮਾਂਦਰੀ ਜੀ।
ए इनकी दोनों की फोटो खींचो।
ਚਲੋ ਬਈ, ਅੱਜ ਉਪਿੰਦਰ ਦੀ ਆਨਲਾਈਨ ਕਲਾਸ ਆ ਦੁਬਾਰਾ ਤੋਂ ਦੁਬਾਰਾ ਫੇਰ।
ਚਲੋ
ਚੱਲ ਵੀ ਉਪਿੰਦਰ, ਚੱਕ ਲੈ ਬੈਗ, ਨਹਾਈ ਧੋਈ ਬਾਅਦ ਚ, ਨਹਾਈ ਧੋਈ ਬਾਅਦ ਚ ਕਰ ਦਾਂਗੇ।
ਇੱਕ ਮਿੱਠੀ ਆਏ ਆਏ, ਠੰਡੀ ਠੰਡੀ ਮਿੱਠੀ, ਆਏ ਆਏ, ਠੰਡੀ ਠੰਡੀ ਮਿੱਠੀ।
ਇੱਕ ਵਾਰ ਸਵੇਰੇ ਸਵੇਰੇ ਕਲਾਸ ਲਾ ਇੱਕ ਦੋ, ਫਿਰ ਸੱਸ ਮਿਲੂਗੀ ਨਾ ਉਦੋਂ ਨਹਾ ਲਈ। ਹੈਂ, ਲਾ ਲੇਗਾ ਆਪੇ ਕਿ ਮੈਨੂੰ ਕੋਲੇ ਬਹਿਣਾ ਪੈਣਾ ਹੈ?
ਹਾਂ
ਲਾ ਲੂੰਗਾ, ਲਾ ਲੂੰਗਾ,
ठीक।
ਹਾਂ, ਲਾ ਲੂੰਗਾ, ਲਾ ਲੂੰਗਾ। ਵਾਲਾ ਸਿਆਣਾ।
ਠੀਕ।
ਲਾ ਲੂੰ।
ਇਹ ਕੀ ਆ?
ਮੇਰਾ ਪੁੱਤ ਕਹਿੰਦਾ ਹੁਣ ਬੁਖਾਰ ਠੀਕ ਹੋ ਗਿਆ ਪਾਪਾ, ਮੈਂ ਆ ਜਾ? ਮੈਂ ਕਿਹਾ ਆ ਜਾ।
ਹਾਏ ਮੈਂ ਮਰ ਜਾ, ਕਿੰਨਾ ਫਿਕਰ ਕਰਦੀ ਆ, ਸਹੀ ਗੱਲ ਆ। ਇੰਨੇ ਤਾਂ ਮੁੰਡੇ ਵੀ ਨਹੀਂ ਕਰਦੇ ਇੰਨਾ ਕੁੜੀਆਂ ਕਰਦੀਆਂ। ਬਾਰ-ਬਾਰ ਪੁੱਛਦੀ ਹੈ ਵਿਚਾਰੀ।
ਇਹ ਨੱਕ ਠੀਕ ਹੋ ਗਿਆ? ਮੈਂ ਕਿਹਾ ਠੀਕ।
ਹੁਣ ਮਾਰ ਹੱਥ ਨਹੀਂ ਨੱਕ ਤੇ।
ਨਹੀਂ।
ਨਿਮਰਤ ਮਾਰ, ਮੁੱਕੀ ਮਾਰ।
ਨਹੀਂ ਮਾਰਦਾ ਮੇਰਾ ਪੁੱਤ, ਬਹੁਤ ਸਿਆਣਾ ਪੁੱਤ ਹੈ।
ਇਹ ਬਾਂਦਰੀ, ਇਹ ਸਾਡੇ ਘਰੇ ਕਿੱਥੋਂ ਆਈ ਹੈ ਬਾਂਦਰੀ? ਏ
ਢਿੱਡ ਤੋਂ ਆਈ ਆ। ਹਾਂ।
ਨਿਮਰਤ ਕਹਿ
ठीक है माँ।
ਕਹਿ ਕੇ ਉਧਰ ਮੰਮਾ ਨੂੰ ਦੱਸ, ਕਹਿ ਕਹਿ ਕੇ ਵੀ ਬਖਤੌਰ ਦੇ ਪੋਤਿਆ।
We बकबोर।
ਬਕਬੋਰ ਦੇ।
ਬਕਬੋਰ ਦੇ।
ਹਾਂ।
ਬਕਬੋਰ ਨਹੀਂ, ਕਹਿ ਇਧਰ ਕਿ ਬੇਬਖਤੌਰ ਦੇ ਪੋਤਿਆ।
ਬੋਲਦੇ ਜੋ ਵੀ ਉਹਦਾ।
ਹੈਂ?
ਹਾਂ, ਆਉਂਦਾ ਨਹੀਂ ਉਹਨੂੰ ਕਹਿਣਾ ਬਕਬੋਰ।
ਬੋਲ ਤਾਂ ਸਹੀ, ਬੇਬਖਤੌਰ ਦੇ ਪੋਤਿਆ।
ਵੇ ਬਕਬੇਰ ਦੇ।
ਹਾਂ, ਅੱਛਾ, ਬਖਤੌਰ ਦਾ ਪੋਤਾ ਤੇਰਾ ਕੀ ਲੱਗਿਆ?
ਨਾਨਾ।
ਉਹ ਨਾਨਾ ਸਾਲਿਆ ਕਿਵੇਂ ਲੱਗਿਆ?
ਪਾਪਾ ਤੇਰੇ ਨਾਨਾ ਲੱਗਦੇ ਆ, ਪਾਪਾ ਨਾਨਾ ਲੱਗਦੇ ਆ।
ਨਾਨਾ ਕਿਵੇਂ ਲੱਗਿਆ ਓਏ? ਪਾਪਾ ਲੱਗਿਆ, ਮੈਂ ਬਖਤੌਰ ਦਾ ਪੋਤਾ। ਹੋਰ ਕੀ? ਤੇ ਬਖਤੌਰ ਦਾ ਪੋਤਾ ਹੁਣ ਦੱਸ ਕੀ ਲੱਗਿਆ ਤੇਰਾ?
ਪਾਪਾ।
ਹਾਂ।
ਇਹ ਕੀ ਦੇਖ ਰਹੀ ਹੈ? ਤੇਰੇ ਹੱਥ 'ਚ ਫੋਨ ਆ, ਉਪਿੰਦਰ ਤਾਂ ਦੇਖ ਰਹੀ ਹੈ, ਕਲਾਸ ਲਾ ਰਿਹਾ ਉਹ, ਸਮਝ ਆਈ?
ਨਹੀਂ, ਗਲਾਸ ਨਹੀਂ ਆ ਰਿਹਾ ਹੈ।
YouTube ਹਾਂ, ਮੈਂ ਅੱਜ ਲਿੰਕ ਨਹੀਂ ਆਇਆ, ਥੋੜਾ 2 ਮਿੰਟ ਹੀ ਲਾਇਆ ਚੱਕਿਆ, 2 ਮਿੰਟ 'ਚ ਕੀ ਦੇਖ ਲੂੰ?
ਤਾਂ ਮੈਨੂੰ ਵੀ ਤਾਂ 2 ਮਿੰਟ, 2 ਮਿੰਟ
ਕੀ ਹੈ ਕੀ ਦੇਖਦਾ
ਕੁਝ ਨਹੀਂ,
ਮੈਨੂੰ ਵੀ ਤਾਂ।
ਹੈ?
ਕਲਾਸ ਲੱਗੂਗੀ ਨਾ।
ਦੇਵਾਂ ਤਾਂ।
ਇਹਦੇ ਚੈਨਲ ਫੋਲੋ ਕਰ,
2 ਮਿੰਟ।
ਵੀਰਾ ਵੀ ਦੇਖਦਾ।
ਫੋਨ।
ਖੜ ਜਾ।
ਸਰਚ ਕਰ।
ਕਿਹੜਾ?
2 ਮਿੰਟ।